ਹਮਾਰੀ ਗੰਦੀ ਸਮੈਲ ਤੁਹਾਨੂੰ।
क्या हाल है?
ਵਧੀਆ, ਤੁਸੀਂ ਸੁਣਾਓ?
बढ़िया बढ़िया। सफाई अब
ਹੋ ਗਿਆ ਬਸ, ਆਈ ਰਹਿ ਗਏ। ਹੋਰ ਜਿੰਨੇ ਲੱਗੇ ਰਹੋ, ਓਨੇ ਲੱਗੇ ਰਵਾਂਗੇ ਸਫਾਈਆਂ 'ਚ।
ना ना, मैं मेरे से हुई नहीं, मैंने घनी सफाई
ਇਹ ਮੇਰੇ ਫਰੈਂਡ ਸੀਗੇ ਤੇ ਟੀਚਰ ਨੇ ਹਨਾ, ਕਹਿੰਦੇ ਮੇਰੇ ਸੇ ਹੁਈ ਨਹੀਂ ਸਫਾਈ, ਹੱਥ ਦੇ ਵਿੱਚ ਦਵਾਈਆਂ ਫੜੀਆਂ ਹੋਈਆਂ ਸੀਗੀਆਂ। ਮੈਂ ਕਿਹਾ ਕੀ ਜ਼ਰੂਰਤ ਹੈ, ਜਿੰਨਾ ਕੁ ਕਰਨਾ ਕਰ ਲਓ ਹਨਾ। ਕਹਿੰਦੇ ਆਪਾਂ ਪੂਰਾ ਸਾਲ ਕਰਦੇ ਰਹਿੰਦੇ ਹਾਂ, ਜ਼ਰੂਰਤ ਤਾਂ ਉਹਨਾਂ ਨੂੰ ਹੁੰਦੀ ਹੈ ਜਿਹੜਾ ਦੀਵਾਲੀ 'ਤੇ ਹੀ ਸਾਰਾ ਖਲਾਰਾ ਪਾਉਂਦੇ ਆ ਹਨਾ ਸਫਾਈਆਂ ਦਾ, ਅਤੇ ਉਹਨਾਂ ਦੇ ਘਰੇ ਜ਼ਰੂਰਤ ਹੁੰਦੀ ਹੈ ਸਫਾਈਆਂ ਦੀ। ਥੋੜ੍ਹੀ ਥੋੜ੍ਹੀ ਸਫਾਈ ਪੂਰਾ ਸਾਲ ਕਰਦੇ ਰਹੋ, ਹਰੇਕ ਚੀਜ਼ ਨੂੰ ਸਾਫ਼ ਕਰਦੇ ਰਹੋ, ਅਤੇ ਫਿਰ ਪੂਰਾ ਕਹਿੰਦੇ ਨਾ, ਜਿਵੇਂ ਮੈਂ ਕੱਲ੍ਹ ਦੱਸ ਰਹੀ ਸੀ, ਤਿਉਹਾਰ ਦਾ ਹੀ ਮਜ਼ਾ ਖਰਾਬ ਹੋ ਜਾਂਦਾ, ਫਿਰ ਆਪਾਂ ਬਿਮਾਰ ਪੈ ਜਾਂਦੇ ਹਾਂ। ਬਸ ਇੱਕ ਬੈੱਡਰੂਮ ਰਹਿ ਗਿਆ ਸੀਗਾ ਇਹ ਵਾਲਾ ਆਪਣਾ, ਬਾਕੀ ਤਾਂ ਥੋੜ੍ਹਾ ਬਹੁਤਾ ਕੰਮ ਚੱਲਦਾ ਰਹਿੰਦਾ। ਹੈਲੋ, welcome ਹੈ ਜੀ ਤੁਹਾਡਾ ਸਾਰਿਆਂ ਦਾ, ਦਿਲ ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਜਣਿਆਂ ਦਾ। ਹੈਪੀ ਦੀਵਾਲੀ ਐਡਵਾਂਸ, ਧਨਤੇਰਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ। ਮਾਤਾ ਰਾਣੀ ਦੀ ਅਪਾਰ ਕਿਰਪਾ ਧਨ ਦੀ ਤੁਹਾਡੇ ਤੇ ਬਣੀ ਰਵੇ ਔਰ ਹਮੇਸ਼ਾ ਕਹਿੰਦੇ ਨਾ ਧਨ ਰਵੇ ਆਪਣੇ ਕੋਲ ਹਨਾ, ਕੋਈ ਟੈਨਸ਼ਨ ਨਾ ਹੋਵੇ, ਸਿਹਤ ਦੀ ਤੰਦਰੁਸਤੀ ਸਭ ਤੋਂ ਪਹਿਲਾਂ ਹਨਾ। ਤੰਦਰੁਸਤੀ ਵਾਸਤੇ ਵੀ ਕਹਿੰਦੇ, ਵੈਸੇ ਤਾਂ ਹਰੇਕ ਚੀਜ਼ ਵਾਸਤੇ ਧਨ ਦੀ ਜ਼ਰੂਰਤ ਪੈਂਦੀ ਹੈ ਹਨਾ। ਮਾਤਾ ਰਾਣੀ ਹਮੇਸ਼ਾ ਤੁਹਾਡੇ ਤੇ ਧਨ ਦੀ ਅਪਾਰ ਕਿਰਪਾ ਬਣਾਈ ਰੱਖੇ ਔਰ ਮੇਰੇ ਤੇ ਵੀ ਹਨਾ। ਵੀਡੀਓ ਦੀ ਸ਼ੁਰੂਆਤ ਆਪਾਂ ਜਿਵੇਂ ਕੀਤੀ ਹੈ ਪੱਖੇ ਪੂੰਝਣ ਤੋਂ ਹਨਾ, ਝਾੜ ਪੂੰਝ ਤੋਂ ਕਰਨ ਤੋਂ। ਕਹਿੰਦੇ ਨਾ ਜਿੰਨੀ ਦੇਰ ਜਿਸ ਤਰ੍ਹਾਂ ਕੋਈ ਵੀ ਤਿਉਹਾਰ ਨਹੀਂ ਆਉਂਦਾ ਨਾ, ਤੇ ਉਨੀ ਦੇਰ ਆਪਣੀ ਤਿਆਰੀ ਨਹੀਂ ਖਤਮ ਹੁੰਦੀ। ਬਸ ਗੋਦਰੇਜ ਦੀ ਅਲਮਾਰੀਆਂ ਅਲਮੂਰੀਆਂ ਸਾਫ਼ ਕਰਨ ਵਾਲੀਆਂ ਸੀ ਤੇ ਸੈਲਫ ਵਗੈਰਾ ਜਿਹੜੀ ਉੱਪਰ ਬਣੀ ਹੁੰਦੀ ਹੈ ਉਹ ਸਾਫ਼ ਕਰਨੀ ਸੀ, ਤੇ ਜਾਲੇ ਵਗੈਰਾ ਤਾਂ ਹੈ ਐਤਕੀ ਹੈ ਹੀ ਨਹੀਂ ਸੀ ਹਨਾ, ਆਪਣਾ ਘਰ ਸਾਫ਼ ਹੀ ਸੀਗਾ। ਤੇ ਬਾਕੀ ਜਿਹੜਾ ਮਾੜਾ ਮੋਟਾ ਸਾਫ਼ ਸਫਾਈ ਦਾ ਤਾਂ ਹੀ ਕਹਿੰਦੇ ਹੁੰਦੇ ਨਾ, ਜਿਸ ਤਰ੍ਹਾਂ ਵਾਈਟ ਵਾਸ਼ ਵਗੈਰਾ ਕਰਾ ਲਓ ਹਨਾ, ਤੇ ਇੰਨੀ ਜ਼ਰੂਰਤ ਨਹੀਂ ਪੈਂਦੀ ਕਿਉਂਕਿ ਚੀਜ਼ਾਂ ਆਪਣੇ ਆਪ ਹੀ ਸਾਫ਼ ਹੋ ਜਾਂਦੀਆਂ। ਸਾਲ ਬਾਅਦ ਤਾਂ ਹੀ ਹਨਾ ਕਰਾਉਂਦੇ ਸੀਗੇ ਪਹਿਲਾਂ ਹਨਾ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਦੀ ਗੱਲ ਕਰਦੀ ਹਾਂ ਮੈਂ, ਤੇ ਅੱਜ ਕੱਲ੍ਹ ਤਾਂ ਇੰਨੀ ਹਿੰਮਤ ਹੀ ਹੈ ਨਹੀਂ ਹਨਾ। ਤੇ ਕਈ ਵਾਰ ਤਾਂ ਸਾਡੇ ਇੱਥੇ ਹੁਣ ਨਾ ਪਿਛਲੀ ਗਲੀ ਦੇ ਵਿੱਚ ਵੀਡੀਓ ਬਣਾਓ ਤਾਂ ਅੱਛਾ ਨਹੀਂ ਲੱਗਦਾ, ਤੇ ਮੈਡਮ ਹੈ ਆਪਣੇ ਆਪ ਹੀ ਦੇਖ ਲਓ ਘਰੇ ਰਹਿੰਦੇ ਆ, ਆਪਣੇ ਆਪ ਹੀ ਕਰਦੇ ਆ। ਪਹਿਲਾਂ ਜੋਬ ਕਰਦੇ ਸੀ ਤੇ ਹੁਣ ਆਪਣੇ ਆਪ ਹੀ ਕਹਿੰਦੇ ਮੈਂ ਮਤਲਬ ਛੁੱਟੀ ਵਗੈਰਾ ਲੈ ਕੇ ਜਾਂ ਵੈਸੇ ਵੀ ਹਨਾ ਟਾਈਮ ਕੱਢ ਕੇ ਕਰ ਲੈਂਦੀ ਹਾਂ, ਖੁਦ ਹੀ ਪੇਂਟ ਵਗੈਰਾ ਕਰ ਰਹੇ ਹੈਗੇ ਆ। ਹੁਣ ਪਤਾ ਨਹੀਂ ਕਰਦੇ ਜੋਬ ਕਿ ਨਹੀਂ ਕਰਦੇ ਗੇ। ਤੇ ਪਰ ਮੈਂ ਕੱਲ੍ਹ ਵੀ ਦੇਖ ਕੇ ਆਈ, ਉੱਧਰ ਗਲੀ ਚੋਂ ਲੰਘ ਕੇ ਆਈ ਨਾ, ਪੂਰਾ ਪੇਂਟ ਤੁਸੀਂ ਦੇਖ ਲਓ, ਮਤਲਬ ਧੰਨ ਹੈ ਇਹ ਵੀ ਚੀਜ਼ ਹਨਾ ਵੀ ਜਿਹੜਾ ਅਸੀਂ ਖੁਦ ਪੇਂਟ ਵਗੈਰਾ ਕਰਦੇ ਹਾਂ। ਤੇ ਆਪਣੇ ਕੋਲ ਤਾਂ ਰੂਟੀਨ ਦੀ ਸਫਾਈ ਨਹੀਂ ਹੁੰਦੀ, ਸਹੀ ਕਹਿ ਰਹੀ ਹਾਂ ਨਾ ਮੈਂ? ਤੇ ਉਹ ਵੀ ਆਪਾਂ ਇੱਕ ਇੱਕ ਕੰਮ ਕਰਕੇ ਥੱਕ ਜਾਂਦੇ ਹਾਂ, ਤਾਂ ਹੀ ਥਕਾਵਟ ਹੋ ਜਾਂਦੀ ਹੈ, ਡੇਲੀ ਦੀ ਥਕਾਵਟ ਹੋ ਜਾਂਦੀ ਹੈ ਪੂਰਾ ਸਾਲ ਹਨਾ। ਤੁਸੀਂ ਦੇਖ ਲਓ ਹੁਣ ਐਤਕੀ ਆਪਾਂ ਨਾ ਤਾਂ ਡੱਬੇ ਸਾਫ਼ ਕੀਤੇ ਆ ਤੁਹਾਡੇ ਸਾਹਮਣੇ ਹੀ ਹਨਾ, ਤੇ ਨਾ ਆਪਾਂ ਕੁਛ ਇਸ ਤਰ੍ਹਾਂ ਕੋਈ ਜਾਲੇ ਜੂਲੇ ਝਾੜੇ ਆ, ਮਾੜੇ ਮੋਟੇ ਜਿਹੜੇ ਹੋਏ ਹੈਗੇ ਸੀ ਝਾੜੂ ਨਾਲ ਹੀ ਲੈ ਗਏ। ਛੱਤਾਂ ਵਗੈਰਾ ਬਿਲਕੁਲ ਆਪਣੀਆਂ ਸਾਫ਼ ਹੈ ਹਨਾ।
ਇੱਕ ਦੋ ਦਿਨ ਛੱਡ ਕੇ ਆਪਾਂ ਬਾਥਰੂਮ ਸਾਫ਼ ਕਰ ਲੈਂਦੇ ਹਾਂ, ਵਿਹੜੇ ਸਾਫ਼ ਕਰ ਲੈਂਦੇ ਹਾਂ, ਖਿੜਕੀਆਂ ਦਰਵਾਜ਼ਿਆਂ 'ਤੇ ਕੱਪੜਾ ਮਾਰ ਦਿੰਦੇ ਹਾਂ। ਰਸੋਈ ਤਾਂ ਹਿਲ ਡੁਲ ਸ਼ੁਰੂ ਮਤਲਬ ਆਪਣੀ ਹੁੰਦੀ ਰਹਿੰਦੀ ਹੈ ਨਾ ਰਸੋਈ ਦੇ ਵਿੱਚ ਤਾਂ। ਕਦੇ ਕੋਈ ਚੀਜ਼ ਹੱਥ 'ਚ ਫੜ ਲਈ, ਕਦੇ ਕੋਈ ਚੀਜ਼ ਨਾਲ ਤਾਂ ਆਪਦਾ ਦੇਖੋ ਜੀਅ ਲੱਗਿਆ ਰਹਿੰਦਾ ਹੈ ਨਾ। ਜਿਨ੍ਹਾਂ ਨੇ ਜੋਬ 'ਤੇ ਜਾਣਾ ਉਹਨਾਂ ਕੋਲ ਟਾਈਮ ਬਹੁਤ ਘੱਟ ਹੁੰਦਾ ਅਤੇ ਉਹ ਨਹੀਂ ਕਰ ਸਕਦੇ, ਪਰ ਘਰ ਰਹਿਣ ਵਾਲੇ ਆ ਮੇਰੀਆਂ ਭੈਣਾਂ ਆਪਣੇ ਆਪ ਹੀ ਸਾਰਾ ਕੁਛ ਹੈ ਨਾ ਕਰ ਲੈਂਦੀਆਂ ਅਤੇ ਬੜੀ ਹਿੰਮਤ ਹੁੰਦੀ ਹੈ ਵੀ ਇਹ ਨਹੀਂ ਹੁੰਦਾ ਕਿ ਘਰ ਦਾ ਕੰਮ ਅਸੀਂ ਵਿਹਲੀਆਂ ਤਾਂ ਕਰਦੀਆਂ ਹੈ ਨਾ, ਅਤੇ ਘਰ ਦਾ ਕੰਮ ਵੀ ਬਹੁਤ ਜ਼ਿਆਦਾ ਹੁੰਦਾ ਹੈ। ਦੇਖੋ ਸਾਹਿਬ ਜੀ ਉੱਪਰ ਨਾ ਲੜੀਆਂ ਲਾ ਰਹੇ ਹੈਗੇ ਆ। ਅਤੇ ਡੇਲੀ ਦੇ ਡੇਲੀ ਜਿਹੜੇ ਕੰਮ ਹੁੰਦੇ ਆ, ਕੱਪੜਿਆਂ ਦਾ ਹੋ ਗਿਆ, ਸਮੇਟਣ ਦਾ ਹੋ ਗਿਆ, ਕਪਬੋਰਡਾਂ ਦਾ ਹੋ ਗਿਆ, ਅਤੇ ਕਦੇ ਹੁਣ ਸੀਜ਼ਨ ਜਿਹੜਾ ਸ਼ੁਰੂ ਹੋਣ ਵਾਲਾ ਹੈ ਆਪਣਾ ਸਰਦੀ ਦਾ ਹੈ ਨਾ, ਹਲਕੀ ਹਲਕੀ ਠੰਡ ਹੈ, ਉਹਦੇ ਵਾਸਤੇ ਕੱਪੜੇ ਕੱਢਣੇ, ਇਹ ਵੀ ਕੰਮ ਹੈ, ਬਹੁਤ ਭਾਰਾ ਕੰਮ ਹੈ। ਕਿੱਥੇ ਕਿਸ ਦੇ ਕੱਪੜੇ ਰੱਖੇ ਉਹ ਵੀ ਸਾਨੂੰ ਮਤਲਬ ਪੂਰਾ ਹੀ ਦਿਮਾਗ ਦੇ ਵਿੱਚ ਹੈ ਨਾ ਇੱਕ ਕਹਿੰਦੇ ਨਾ ਰੱਖਣਾ ਪੈਂਦਾ ਡਾਟਾ ਪੂਰਾ ਹੈ ਨਾ, ਜਿਵੇਂ ਕੰਪਿਊਟਰ ਦੇ ਵਿੱਚ ਆਪਾਂ ਰੱਖਦੇ ਹਾਂ ਹੈ ਨਾ, ਸਹੀ ਕਹਿ ਰਹੀ ਹਾਂ ਨਾ ਮੈਂ? ਬਾਕੀ ਤਾਂ ਸਾਰਾ ਦਿਨ ਤੁਸੀਂ ਲੱਗੇ ਰਹੋ ਹੈ ਨਾ, ਕਿਸੇ ਵੀ ਚੀਜ਼ ਨੂੰ ਫੜ ਲਓ, ਇੰਨਾ ਵੀ ਨਾ ਕਰੋ, ਬਸ ਆਪਣੇ ਵਾਸਤੇ ਵੀ ਟਾਈਮ ਕੱਢੋ। ਆਪਣੇ ਵਾਸਤੇ ਟਾਈਮ ਕੱਢਣਾ ਬਹੁਤ ਜ਼ਰੂਰੀ ਹੈ। ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ, ਪਰ ਕਹਿੰਦੇ ਨਾ ਕੰਮ ਵੀ ਪੂਰਾ ਹੋਣਾ ਚਾਹੀਦਾ ਅਤੇ ਸਾਡਾ ਇੰਜੋਏ ਵੀ ਹੋਣਾ ਚਾਹੀਦਾ। ਥੋੜ੍ਹਾ ਥੋੜ੍ਹਾ ਟਾਈਮ ਹਰੇਕ ਚੀਜ਼ ਨੂੰ ਅਸੀਂ ਦਈਏ ਤਾਂ ਹਰੇਕ ਚੀਜ਼ ਨਿਬੜ ਜਾਂਦੀ ਹੈ। ਅਗਰ ਕਦੇ ਕਦੇ ਕਿਸੇ ਚੀਜ਼ ਨੂੰ ਹੱਥ ਪਾਈਏ ਤਾਂ ਉਹ ਫਿਰ ਕਦੇ ਕਦੇ ਵਾਲੀ ਹੀ ਰਹਿ ਜਾਂਦੀ ਹੈ ਹੈ ਨਾ, ਸਹੀ ਹੈ ਨਾ? ਅਤੇ ਦਰਵਾਜ਼ੇ ਆਪਣੇ ਬਿਲਕੁਲ ਸਾਫ਼ ਪਏ ਆ, ਬਸ ਆਹ ਆਪਣਾ ਬੈੱਡਰੂਮ ਸੀਗਾ, ਇਹ ਸਾਫ਼ ਕਰ ਦਿੰਦੀ ਹਾਂ ਅਤੇ ਨਾਲ ਮੈਂ ਝਾੜ ਪੂੰਝ ਕਰਤੀ, ਨਾਲ ਨਾਲ ਮੈਂ ਜਿਹੜੀ ਚੀਜ਼ਾਂ ਪੂੰਝਣ ਵਾਲੀਆਂ ਉਹ ਪੂੰਝਦੀ ਹਾਂ ਅਤੇ ਬੈੱਡ ਸ਼ੀਟਾਂ ਮੈਂ ਧੋਊਂਗੀ ਕੱਲ੍ਹ ਨੂੰ ਹੈ ਨਾ। ਅੱਜ ਵੀ ਮੈਂ ਮਸ਼ੀਨ ਲਗਾਈ ਸੀ, ਕੱਪੜੇ ਧੋਏ ਆ, ਕੱਲ੍ਹ ਮੈਂ ਚਾਦਰਾਂ ਚੁਦਰਾਂ ਧੋ ਦੂੰਗੀ ਹੈ ਨਾ। ਅਤੇ ਸਭ ਤੋਂ ਪਹਿਲਾਂ ਮੈਂ ਐਂ ਦੱਸੂਗੀ, ਜਿਵੇਂ ਹੁਣ ਆਪਾਂ ਬਹੁਤ ਦੇਰ ਪਹਿਲਾਂ ਸਾਫ਼ ਸਫਾਈ ਚਾਦਰਾਂ ਚੁਦਰਾਂ ਝਾੜਦੇ, ਪਰ ਕਹਿੰਦੇ ਨਾ ਮੌਕੇ 'ਤੇ ਜਿਹੜੀ ਚੀਜ਼ ਆਪਾਂ ਕਰਦੇ ਨਾ ਉਹਦਾ ਮਜ਼ਾ ਹੀ ਅਲੱਗ ਹੁੰਦਾ ਹੈ ਨਾ। ਅਤੇ ਬਸ ਇਸ ਤਰ੍ਹਾਂ ਕੋਈ ਵੀ ਚੀਜ਼ ਆਪਾਂ ਸਾਫ਼ ਕਰਦੇ ਹਾਂ, ਦੂਜੀ ਚੀਜ਼ ਆਪਾਂ ਨੂੰ ਗੰਦੀ ਲੱਗਣ ਲੱਗ ਜਾਂਦੀ ਹੈ ਹੈ ਨਾ, ਮੈਲੀ ਮੈਲੀ ਲੱਗਣ ਲੱਗ ਜਾਂਦੀ ਹੈ। ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਕਿਹਾ ਮੈਂ ਧੋ ਦਾਂ ਅੱਜ ਸੋਫਿਆਂ ਦੇ ਕੱਪੜੇ ਜਾਂ ਦੀਵਾਨ ਦੀ ਚਾਦਰ ਜਾਂ ਹੋਰ ਛੋਟਾ ਮੋਟਾ। ਮੈਨੂੰ ਕਹਿੰਦੇ ਨਹੀਂ, ਮੈਂ ਪਰਦੇ ਨਹੀਂ ਧੋਤੇ, ਸੱਚ ਦੱਸਾਂ ਮੈਂ ਪਰਦੇ ਬਿਲਕੁਲ ਵੀ ਨਹੀਂ ਹੱਥ ਲਾਇਆ, ਕਿਉਂਕਿ ਐਤਕੀ ਅਸੀਂ ਸੋਚ ਰਹੇ ਸੀ ਪਰਦੇ ਅਸੀਂ ਚੇਂਜ ਕਰਾਂਗੇ। ਅਤੇ ਫਿਰ ਮਤਲਬ ਜ਼ਿਆਦਾ ਹੋਚ ਪੋਚ ਕੰਮ ਓਨਾ ਕੁ ਕਰਨਾ ਚਾਹੀਦਾ, ਜ਼ਿਆਦਾ ਨਹੀਂ ਕਰਨਾ ਚਾਹੀਦਾ, ਫਿਰ ਬੰਦਾ ਉਲਝ ਜਾਂਦਾ ਹੈ ਨਾ, ਤਿਉਹਾਰ ਦੇ ਵਿੱਚ ਹੀ ਉਲਝ ਜਾਂਦਾ। ਇਹ ਦੇਖੋ ਫਿਰ ਵੀ ਕਿੰਨੀ ਡਸਟ ਨਿਕਲੀ ਹੈ ਹੈ ਨਾ, ਅਤੇ ਰੋਜ਼ ਦੀ ਰੋਜ਼ ਸਫਾਈ ਕਰਨ ਤੋਂ ਬਾਅਦ ਵੀ ਇੰਨੀ ਡਸਟ ਨਿਕਲਦੀ ਹੈਗੀ ਹੈ। ਜਾਲੀਆਂ ਜੂਲੀਆਂ ਹੋਰ, ਐਤਕੀ ਮੈਂ ਜਾਲੀ ਵੀ ਨਹੀਂ ਧੋਊਂਗੀ ਕਿਉਂਕਿ ਇਹ ਨਾ ਫੁੱਲ ਜਾਂਦੀ ਹੈ ਲੱਕੜ, ਬਸ ਇਸ ਤਰ੍ਹਾਂ ਮੈਂ ਸਾਫ਼ ਕਰ ਦੂੰਗੀ ਅਤੇ ਕੱਪੜੇ ਨਾਲ ਨਾ ਕਲੀਨਰ ਜਿਹੜਾ ਆਪਾਂ ਬਣਾਇਆ ਉਹ ਸਾਫ਼ ਕਰ ਦੂੰਗੀ। ਇੱਥੇ ਬਸ ਮੈਂ ਇਹ ਜਾਲੀਆਂ ਵੀ ਇਸ ਨਾਲ ਨਾ, ਇਹ ਆਪਾਂ ਜਿਹੜਾ ਪੱਖਾ ਸਾਫ਼ ਕਰਨ ਵਾਲਾ ਲਿਆਏ ਸੀ ਇਹ ਤਾਂ ਲੱਗਿਆ ਹੀ ਨਹੀਂ। ਇੱਥੇ ਮੇਰੀ ਫਰੈਂਡ ਆ ਗਈ ਸੀ ਹੈ ਨਾ, ਅਤੇ ਮੈਨੂੰ ਬੜਾ ਅੱਛਾ ਲੱਗਦਾ ਕੋਈ ਮੈਂ ਬਾਹਰ ਕੰਮ ਕਰਦੀ ਹਾਂ, ਮਿਲ ਜਾਂਦੇ ਆ ਨਾ ਮੇਰੇ ਜਿਸ ਤਰ੍ਹਾਂ ਆਪਣੇ ਜਾਣਕਾਰ, ਅਤੇ ਬੜਾ ਅੱਛਾ ਲੱਗਦਾ ਹੈ ਨਾ। ਪੰਜ ਦਸ ਮਿੰਟ ਤਾਂ ਇੱਥੇ ਆਪਣੇ ਲੱਗ ਹੀ ਜਾਂਦੇ ਆ, ਨਾਲੇ ਆਪਣਾ ਟਾਈਮ ਪਾਸ ਵਧੀਆ ਹੋ ਜਾਂਦਾ ਹੈ ਨਾ, ਸਹੀ ਹੈ ਨਾ? ਅਤੇ ਕਹਿੰਦੇ ਨੇ ਜਿਹੜੇ ਜੋਬ ਕਰਦੇ ਉਹ ਸਾਨੂੰ ਘਰੇ ਕੰਮ ਕਰਦੇ ਨੂੰ ਕਹਿ ਦਿੰਦੇ ਆ, ਲੈ ਆਪ ਤੋਂ ਘਰ ਪੇ ਜਬ ਵੀ ਮਰਜ਼ੀ ਕਰ ਸਕਦੇ। ਮੈਂ ਕਿਹਾ ਐਸਾ ਕੁਛ ਵੀ ਨਹੀਂ ਹੁੰਦਾ।
ਅਤੇ ਸਾਡੇ ਕੋਲ ਵੀ ਇੱਕ ਸਪੈਸ਼ਲ ਟਾਈਮ ਸਾਨੂੰ ਕੱਢਣਾ ਪੈਂਦਾ ਹੈ ਨਾ ਇਸ ਕੰਮਾਂ ਵਾਸਤੇ। ਅਤੇ ਫਿਰ ਮੈਂ ਗੱਡੀ 'ਤੇ ਵੀ ਮਾਰਤਾ। ਇਹ ਪਹਿਲਾਂ ਮੈਂ ਗੱਡੀ 'ਚ ਰੱਖਿਆ ਹੋਇਆ ਸੀਗਾ ਅਤੇ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਗੱਡੀ 'ਚ ਰੱਖ ਲਓ ਵੀ ਕਈ ਵਾਰ ਕੱਪੜਾ ਨਹੀਂ ਹੁੰਦਾ, ਬਸ ਇਸ ਤਰ੍ਹਾਂ ਤੁਸੀਂ ਸਾਫ਼ ਕਰ ਲਈ। ਅਤੇ ਫਿਰ ਮੈਂ ਗੱਡੀ 'ਚੋਂ ਬਾਹਰ ਕੱਢਤਾ। ਮੈਨੂੰ ਕਹਿੰਦੇ ਮੈਨੂੰ ਤਾਂ ਨਹੀਂ, ਮੇਰੇ ਕੋਲ ਨਹੀਂ ਚੱਲਦਾ ਹੈਗਾ। ਫਿਰ ਮੈਂ ਇਹਨਾਂ ਦੀ ਗੱਡੀ ਸਾਫ਼ ਕਰਤੀ ਅਤੇ ਮੈਂ ਕਿਹਾ ਚੱਲ ਕਰ ਦਿੰਦੀ ਹਾਂ। ਮੈਨੂੰ ਬਹੁਤ ਸ਼ੌਂਕ ਹੈ, ਸੱਚ ਦੱਸਾਂ। ਮੈਨੂੰ ਇਹ ਹੁੰਦਾ ਵੀ ਚੱਲ ਇੰਨਾ ਕੰਮ ਇਹ ਖੁਦ ਆਪਣਾ ਕਰਦੇ ਆ ਬਾਹਰਲਾ, ਚੱਲ ਇਹ ਕੰਮ ਤਾਂ ਮੈਂ ਕਰ ਹੀ ਦਿੰਦੀ। ਤੁਹਾਨੂੰ ਪਤਾ ਨਾ ਆਪਾਂ ਗੱਡੀ ਗੁੱਡੀ ਧੋਣ ਵਾਸਤੇ ਹੁਣ ਆਪਣੇ ਗਲੀ ਦੇ ਵਿੱਚ ਕਈ ਮਤਲਬ ਇਸ ਤਰ੍ਹਾਂ ਹੈ ਕਿ ਜਿਹੜੇ ਆਪਣੇ ਆਪ ਹੀ ਗੱਡੀ ਧੋਂਦੇ ਆ। ਆਪਦਾ ਕੰਮ ਕਰਨ ਦੇ ਵਿੱਚ ਮੈਨੂੰ ਬਿਲਕੁਲ ਵੀ ਸ਼ਰਮ ਨਹੀਂ ਹੈਗੀ, ਸੱਚ ਦੱਸਾਂ। ਕੋਈ ਵੀ ਕੰਮ ਹੈ ਮੈਂ ਖੁਦ ਕਰਦੀ ਹਾਂ, ਜਿਹੜਾ ਮੇਰੇ ਕਰਨ ਵਾਲਾ ਜਾਂ ਮੇਰੇ ਹਸਬੈਂਡ ਦੇ ਕਰਨ ਵਾਲਾ, ਇਹ ਮੇਰੇ ਹਸਬੈਂਡ ਕਰਦੇ ਆ। ਅਤੇ ਲੜੀਆਂ ਲੁੜੀਆਂ ਦਾ ਕੰਮ ਹੁਣ ਪਿਛਲੀ ਵਾਰ ਆਪਾਂ ਲਵਾਇਆ ਸੀ ਨਾ ਲੜੀਆਂ ਦਾ, ਅਤੇ ਪਿਛਲੀ ਤੋਂ ਪਿਛਲੀ ਵਾਰ, ਸੱਚ ਪਿਛਲੀ ਵਾਰ ਤਾਂ ਆਪਾਂ ਦੀਵਾਲੀ ਮਨਾਈ ਨਹੀਂ ਸੀ ਨਾ। ਅਤੇ ਮਤਲਬ ਤੁਸੀਂ ਦੇਖ ਲਓ ਪੰਦਰਾਂ ਸੌ ਰੁਪਏ ਲੈ ਗਿਆ ਸੀ ਲੜੀਆਂ ਲਾਉਣ ਦਾ ਅਤੇ ਲੜੀਆਂ ਲਾਉਣ ਦਾ। ਅਤੇ ਮਤਲਬ ਅੱਠ ਸੌ ਰੁਪਇਆ ਆਉਣ ਦਾ ਲਗਾਉਣ ਦਾ ਅਤੇ ਸੱਤ ਸੌ ਰੁਪਇਆ ਲਾਉਣ ਦਾ, ਮਤਲਬ ਇਸ ਤਰ੍ਹਾਂ ਕੁਛ ਸੌ ਕੁ ਰੁਪਏ ਦਾ ਫਰਕ ਸੀਗਾ। ਫਿਰ ਐਤਕੀ ਤਾਂ ਆਪਾਂ ਖੁਦ ਹੀ ਲਗਾ ਲਿਆ। ਅਤੇ ਇਹ ਟਮਾਟਰ ਵਗੈਰਾ ਸਾਰੇ ਮੈਂ ਅੱਜ ਫਰਿੱਜ ਸਾਫ਼ ਕੀਤਾ, ਇਹ ਦੇਖੋ ਸਾਰੀਆਂ ਸੈਲਫਾਂ ਸਾਫ਼ ਕੀਤੀਆਂ, ਸਾਰੇ ਬੁੱਕਸ ਸਾਫ਼ ਕੀਤੇ। ਮੇਰਾ ਨੇਲ ਪੇਂਟ ਲਹਿ ਗਿਆ, ਮੈਨੂੰ ਨੇਲ ਪੇਂਟ ਅੱਛਾ ਨਹੀਂ ਲੱਗਿਆ ਇਹ, ਹੈ ਨਾ। ਪਰਪਲ ਜਿਹੇ ਕਲਰ ਦਾ ਸੂਟ ਨਾਲ ਦਾ ਲਾਇਆ ਸੀ ਮੈਂ ਅਤੇ ਅੱਜ ਲਗਾਉਂਗੀ ਟਾਈਮ ਕੱਢ ਕੇ। ਅੱਜ ਤਿਆਰੀ ਸ਼ਿਆਰੀ ਖੂਬ ਕਰਾਂਗੇ, ਹੈ ਨਾ। ਅਤੇ ਬਸ ਹੁਣ ਤਾਂ ਟਾਈਮ ਬਹੁਤ ਨੇੜੇ ਹੈ। ਜਿੰਨੀ ਦੇਰ ਕਹਿੰਦੇ ਨੇ ਉਹ ਤਿਉਹਾਰ ਐਡਵਾਂਸ ਤੋਂ ਹੀ ਆਪਾਂ ਬੋਲਦੇ ਆ ਵੀ ਹਾਂ ਹੈਪੀ ਦੀਵਾਲੀ ਜਾਂ ਮਤਲਬ ਕਿਵੇਂ, ਪਰ ਜਿੰਨੀ ਦੇਰ ਉਹ ਚੀਜ਼ ਨਹੀਂ ਆਉਂਦੀ ਫਿਰ ਉਸ ਦਿਨ ਕੀ ਬੋਲਾਂਗੇ ਆਪਾਂ, ਹੈ ਨਾ? ਸਹੀ ਹੈ ਨਾ? ਅਤੇ ਲਓ ਜੀ ਹੁਣ ਆਪਾਂ ਚਟਨੀ ਬਣਾਈ ਹੈ ਜਿਵੇਂ ਤੁਸੀਂ ਦੇਖਿਆ। ਅਤੇ ਅੱਜ ਮੈਂ ਸਿਰ ਧੋਤਾ ਸੀਗਾ, ਤੇਲ ਲਾਇਆ ਸੀ, ਖੂਬ ਸਾਰੀ ਮਸਾਜ ਕੀਤੀ ਸੀਗੀ ਮੈਂ। ਕੋਸਾ ਕੋਸਾ ਤੇਲ ਨਾ, ਮਤਲਬ ਜਿਸ ਤਰ੍ਹਾਂ ਦਿਮਾਗ ਦੀ ਨਸਾਂ ਦੁਖਣ ਲੱਗ ਜਾਂਦੀਆਂ ਨਾ, ਅਤੇ ਉਸ ਟਾਈਮ ਮੈਂ ਗਰਮ ਗਰਮ ਤੇਲ ਲੈ ਕੇ ਨਾ ਜਿਵੇਂ ਆਪਣੇ ਸਿਰ ਦੇ ਵਿੱਚ ਅੱਗੇ ਅੱਗੇ ਪੋਰਸ਼ਨ 'ਤੇ ਪਤਾ ਨਹੀਂ ਮੇਰਾ ਫਿਰ ਨਾ ਮੈਨੂੰ ਆਰਾਮ ਆਰਾਮ ਜਿਹਾ ਆ ਜਾਂਦਾ। ਹੁਣ ਬਸ ਕੱਢੂੰਗੀ ਕੱਲ੍ਹ ਨੂੰ ਮੈਂ ਜੈਕਟ। ਇਹ ਮੈਂ ਕੁਰਸ ਟੋਕਰੀ ਲਈ ਹੈ ਟਮਾਟਰ ਪਾਉਣ ਵਾਸਤੇ ਅਤੇ ਇਹ ਬਾਲਟੀ ਮੇਰੇ ਹਸਬੈਂਡ ਛੋਟੀ ਜਿਹੀ ਮੰਗਦੇ ਸੀਗੇ। ਮੈਨੂੰ ਕਹਿੰਦੇ ਮੈਂ ਕਈ ਵਾਰ ਗੱਡੀ ਵਗੈਰਾ ਮੇਰੇ ਕੋਲ ਭਾਰੀ ਚੱਕੀ ਨਹੀਂ ਜਾਂਦੀ, ਮੈਨੂੰ ਲਿਆ ਦੇ। ਫਿਰ ਇਹਨਾਂ ਨੂੰ ਲਿਆ ਕੇ ਦਿੱਤੀ। ਔਰ ਇਹ ਮੈਂ ਛੋਟਾ ਡਸਟਬਿਨ ਇਸ ਕਰਕੇ ਲੈ ਕੇ ਆਈ ਕਿਉਂਕਿ ਜਿਹੜੀ ਛੋਟੀ ਸਾਡੀ ਬਾਲਟੀ ਡਸਟ ਛਿਲਕੇ ਵਗੈਰਾ ਜਿਵੇਂ ਆਪਾਂ ਸਬਜ਼ੀਆਂ ਦੇ ਲਾਉਂਦੇ ਉਹ ਅਲੱਗ ਹੈ, ਇਹ ਮੈਂ ਉਹਦੇ ਵਾਸਤੇ ਲਈ, ਉਹ ਛੋਟੀ ਸੀਗੀ। ਇਹ ਤਿੰਨੋਂ ਚੀਜ਼ਾਂ ਮੈਂ ਵੀਹ ਵੀਹ ਰੁਪਏ ਦੀਆਂ ਲਿਆਈ ਹਾਂ। ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਹੈ ਨਾ। ਕਹਿੰਦੇ ਛੋਟੇ ਛੋਟੇ ਸੁਪਨੇ ਹੋ ਸੁਪਨੇ ਫਿਰ ਆਪਣੇ ਹੋ, ਹੈ ਨਾ। ਅਤੇ ਕਹਿੰਦੇ ਨਾ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਜਿਹੜੀ ਸਾਨੂੰ ਖੁਸ਼ੀ ਮਿਲਦੀ ਹੈ। ਅਤੇ ਨਾਲੇ ਤਾਂ ਹੈ ਇਸ ਤਰ੍ਹਾਂ ਕਿ ਆਪਣੇ ਆਪਾਂ ਹਿਸਾਬ ਨਾਲ ਕੋਈ ਚੀਜ਼ ਲੈ ਲੈਂਦੇ ਹਾਂ। ਸਸਤੀ ਦੀ ਗੱਲ ਨਹੀਂ ਹੁੰਦੀ, ਗੱਲ ਇਹ ਹੁੰਦੀ ਹੈ ਕਿ ਸਾਨੂੰ ਚੀਜ਼ ਸਾਡੇ ਵਾਸਤੇ ਕੰਮ ਆ ਜਾਂਦੀ ਹੈਗੀ ਹੈ, ਹੈ ਨਾ। ਅਤੇ ਹੁਣ ਆਪਾਂ ਦੇਖ ਲਓ ਜੀ ਆਪਾਂ ਇਹ ਰੋਲ ਮੰਗਾਇਆ ਸੀ ਅਤੇ ਬਾਕੀ ਮੈਂ ਸਬਜ਼ੀ ਵਗੈਰਾ ਨੂੰ ਤੜਕਾ ਲਾ ਰਹੀ ਹੈਗੀ ਹਾਂ। ਅਤੇ ਸਮਾਨ ਜ਼ਰੂਰ ਦੱਸਿਓ, ਠੀਕ ਹੈ। ਵੀਹ ਵੀਹ ਰੁਪਏ ਦਾ ਆਇਆ, ਸੇਲ ਦੇ ਵਿੱਚੋਂ ਲਿਆਂਦਾ, ਮੈਨੂੰ ਬਹੁਤ ਅੱਛਾ ਲੱਗਿਆ। ਟਮਾਟਰ ਇੰਨੇ ਵਧੀਆ ਸੈੱਟ ਹੋ ਗਏ, ਹੈ ਨਾ, ਕਿਉਂਕਿ ਮੇਰੇ ਕੋਲ ਟੋਕਰੀ ਹੈ ਨਹੀਂ ਸੀਗੀ ਕੋਈ। ਅਤੇ ਹੁਣ ਮੈਂ ਮੈਂ ਰਸੋਈ ਦੇ ਵਿੱਚ ਆ ਗਈ ਸੀ, ਜਿਵੇਂ ਮੈਂ ਸਾਰਾ ਕੁਛ ਹੀ ਸ਼ੋਰਟ ਵੀਡੀਓ ਦੇ ਵਿੱਚ ਹੀ ਬਣਾ ਲਿਆ ਸੀਗਾ, ਹੈ ਨਾ। ਛੋਲੇ ਬਣਾਏ ਸੀ ਕੱਲ੍ਹ ਰਾਤ ਨੂੰ ਅਤੇ ਚਾਵਲ ਬਣਾਏ ਸੀ, ਚਟਨੀ ਬਣਾਈ ਸੀਗੀ ਅਤੇ ਨਾਲ ਕੀ ਬਣਾਏ ਸੀਗੀ ਰੋਟੀ, ਮਤਲਬ ਆਟਾ ਗੁੰਨ ਲਿਆ ਸੀਗਾ।
ਤੇ ਰੋਟੀਆਂ ਦਾ ਕੰਮ ਕੱਲ੍ਹ ਮੈਂ ਸ਼ੋਰਟ ਵੀਡੀਓ ਦੇ ਵਿੱਚ ਹੀ ਸਾਰਾ ਕੁਝ ਬਣਾ ਲਿਆ। ਮੇਰਾ ਮਨ ਸੀਗਾ ਵੀ ਮੈਂ ਕੰਮ ਕਰਦੀ ਕਰਦੀ ਹਰੇਕ ਕੰਮ ਕਰਾਂ ਤੇ ਫਿਰ ਵੀਡੀਓ ਪਾਵਾਂ। ਮੇਰਾ ਮਨ ਜਦੋਂ ਹੁੰਦਾ ਨਾ, ਫਿਰ ਮੈਂ ਉਹ ਚੀਜ਼ ਜ਼ਰੂਰ ਕਰਦੀ ਹੁੰਦੀ ਹਾਂ। ਇਹ ਦੇਖੋ, ਚਾਵਲ ਵੀ ਬਣ ਚੁੱਕੇ ਆ ਆਪਣੇ, ਛੋਲੇ ਵੀ ਬਣ ਚੁੱਕੇ। ਆਟਾ ਮੈਂ ਦੁਪਹਿਰੇ ਹੀ ਗੁੰਨ ਕੇ ਰੱਖਤਾ ਸੀਗਾ। ਨਮਕਦਾਨੀ ਵੀ ਮੈਂ ਸਾਫ਼ ਕਰਤੀ ਸੀ। ਬਸ ਬਾਕੀ ਇਹ ਜਿਹੜੇ ਮਸ਼ੀਨ ਔਰ ਆਪਣਾ ਕੈਟਲ ਔਰ ਜਿਹੜੀ ਹੈਗੀ ਆਪਣੀ ਮਿਕਸੀ, ਇਹ ਮੈਂ ਕੱਲ੍ਹ ਨੂੰ ਸਾਫ਼ ਕਰੂੰਗੀ, ਜਿਹੜੀ ਮੈਨੂੰ ਲੱਗ ਰਹੀ ਹੈ ਕਿ ਇਹਨੂੰ ਸਾਫ਼ ਕਰਨਾ ਪੈਣਾ। ਤੇ ਹੁਣ ਆਪਾਂ ਇਸ ਵੀਡੀਓ the and ਇੱਥੇ ਕਰਦੇ ਹਾਂ ਤੇ ਸ਼ਾਮ ਨੂੰ ਜਾਂ ਫਿਰ ਕੱਲ੍ਹ ਸਵੇਰੇ ਫੇਰ ਅੱਜ ਵਾਂਗੂ ਮਿਲਦੇ ਹਾਂ, ਠੀਕ ਹੈ। ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਤੇ ਲੜੀਆਂ ਦੇਖ ਲਓ, ਕਿੰਨੀ ਜਗਮਗ ਜਗਮਗ ਕਰੀ ਜਾਂਦੀ ਹੈ ਆਪਣੀ ਗਲੀ, ਹਨਾ। ਇੱਕ ਪਾਸੇ ਜ਼ਿਆਦਾ ਰੋਸ਼ਨੀ, ਇੱਕ ਪਾਸੇ ਘੱਟ ਹੈ। ਤੇ ਬਹੁਤ ਮਜ਼ਾ ਆ ਰਿਹਾ ਸੀ ਤੇ ਬਹੁਤ ਅੱਛਾ ਲੱਗਦਾ ਦੀਵਾਲੀ ਦਾ ਤਿਉਹਾਰ, ਹੈ ਨਾ। ਸਾਰਿਆਂ ਪਾਸੇ ਲਾਈਟਾਂ ਹੀ ਲਾਈਟਾਂ, ਇੱਕ ਦੂਜੇ ਨੂੰ ਮਿਲਦੇ ਹਾਂ ਤੇ ਇੱਕ ਦੂਜੇ ਦੇ ਨਾਲ ਕਹਿੰਦੇ ਨਾ ਮੁਲਾਕਾਤ ਹੁੰਦੀ ਹੈ। ਕਹਿੰਦੇ ਨਾ ਵੈਸੇ ਆਪਾਂ ਘਰਾਂ 'ਚ ਬੈਠੇ ਰਹਿੰਦੇ ਹਾਂ, ਦੀਵਾਲੀ ਨੂੰ ਆਪਾਂ ਸਾਰੇ ਮਿਲਦੇ। ਦੀਵਾਲੀ ਦੀ ਵੀ ਵੀਡੀਓ ਬਣਾਵਾਂਗੇ ਆਪਾਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਵੇਂ ਮੈਂ ਕੱਲ੍ਹ ਵੀ ਸ਼ੋਰਟ ਵੀਡੀਓ ਬਣਾਈ ਸੀ, ਇੱਥੇ ਕਰਕੇ ਹੀ ਬਣਾਈ ਸੀ, ਮੈਨੂੰ ਬਹੁਤ ਮਜ਼ਾ ਆ ਰਿਹਾ ਸੀ। ਸਾਰਾ ਕੰਮ ਹੋ ਚੁੱਕਿਆ ਸੀਗਾ ਘਰ ਦਾ ਤੇ ਖਾਣ ਪੀਣ ਦਾ, ਤੇ ਬਸ ਮੈਂ ਇਹਨਾਂ ਦਾ ਇੰਤਜ਼ਾਰ ਕਰ ਰਹੀ ਸੀਗੀ, ਹਨਾ। ਤੇ ਫਿਰ ਅਸੀਂ ਥੋੜ੍ਹਾ ਜਿਹਾ ਘੁੰਮਣ ਫਿਰਨ ਗਏ ਤੇ ਸਮਾਨ ਤਾਂ ਮੈਂ ਜਾ ਕੇ ਲੈ ਆਈ ਸੀਗੀ ਤੇ ਉਹ ਅੱਜ ਮੈਂ ਤੁਹਾਨੂੰ ਦਿਖਾਉਂਗੀ, ਠੀਕ ਹੈ, ਮੈਂ ਕੀ ਕੀ ਲੈ ਕੇ ਆਈ ਹਾਂ। ਤੇ ਅੱਜ ਦੀ ਜਿਵੇਂ ਮੈਂ ਦੱਸਿਆ, ਇਸ ਵੀਡੀਓ ਦਾ ਐਂਡ ਇੱਥੇ ਕਰਾਂਗੇ। ਵੀਡੀਓ ਜ਼ਰੂਰ ਦੱਸਿਆ ਕਰੋ, ਠੀਕ ਹੈ। ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕੱਲ੍ਹ ਨੂੰ, ਠੀਕ ਹੈ।
फिर ताकि ऊपर जाके
ਪਹਿਲਾਂ ਘੜੀ ਦਾ ਸੈੱਲ ਲੈ ਕੇ ਆਓ ਤੁਸੀਂ ਜਾ ਕੇ, ਹੋਰ ਕੀ।
ले आऊंगा, ले आऊंगा।
ਹੁਣ ਇੱਕ ਦੋ ਵਿੱਚ ਦੀ ਮਾੜਾ ਜਿਹਾ ਟਾਈਮ ਲੱਗਿਆ, ਆਪਣੇ ਵੀ ਕੰਮ ਕਰ ਲਓ, ਠੀਕ ਹੈ।
हम्म। अब चमकन लगी।
बताऊं, परसों बर्तनों वाली आ गई। मैं क्या
हाँ, आई थी, मैंने देखा था।
मैं क्या मैंने तो व्रत रखा हुआ है हमने ਜੀ। ਆਪਣਾ ਖਾਣਾ ਬਣ ਚੁੱਕਿਆ ਹੈ। ਦੇਖੋ, ਇੱਧਰ ਬਣ ਗਏ ਚਾਵਲ, ਦੇਖ ਸਕਦੇ ਹੋ ਤੁਸੀਂ। ਮੈਂ ਸ਼ਾਰਟ ਵੀਡੀਓ ਬਣਾਉਂਦੇ ਬਣਾਉਂਦੇ ਸਾਰਾ ਕੰਮ ਕਰ ਲਿਆ। ਇੱਥੇ ਬਣ ਰਹੇ ਛੋਲੇ ਤੇ ਇਹ ਸਮਾਨ ਮੈਂ ਹੁਣ ਰੱਖ ਦੂੰਗੀ ਇੱਥੋਂ, ਸਾਰਾ ਸਾਫ਼ ਕਰਤਾ ਮੈਂ।